ਉਹ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਟਾਈਮ ਇੱਕ ਐਸਾ ਸਿੱਖ ਲਿਆਂਦਾ ਗਿਆ ਜਿਹਦੇ ਬਾਰੇ ਇਹ ਚਰਚਾ ਸੇ ਨੂੰ ਫੇਕ ਚੰਗ ਰਿਆ ਹੈ ਤੇ ਭਾਈ ਸਾਹਿਬ ਐਸੰਤੋਖ ਸਿੰਘ ਜੀ ਨੇ ਲਿਖੇ ਜਿਸ ਮੇਕ ਤੋਂ ਸਿੱਖ ਲਿਆਂਦਾ ਗਿਆ ਉਹ ਇਹ ਝੂਲ ਰਿਆ ਸੀ ਸਿਰ ਮਾਰ ਰਿਹਾ ਸੀ ਜ਼ਮੀਨ ਤੇ ਭਾਈ ਸਾਹਿਬ ਐਸੰਤੋਖ ਸਿੰਘ ਜੀ ਸੂਰੀ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਦੇ ਨੇ ਸ੍ਰੀ ਮੁਖ ਤੇ ਤਬ ਉੱਤਰ ਕਹੋ ਕੀ ਤਲਿਗੋ ਜੈ ਸਿਖ ਕੋ ਲਓ ਕੋ ਸਿਖ ਜਿਹਨੂੰ ਪ੍ਰੇਤ ਚੰਬੜਿਆ ਹੋਇਆ ਸੀ ਜਦ ਗੋ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਕੋਲ ਜਾਂਦਾ ਗਿਆ ਤੋ ਪਾਤਸ਼ਾਹ ਨੇ ਇਹ ਵਚਨ ਉਚਾਰਨ ਕੀਤੇ ਸ੍ਰੀ ਮੁਖ ਤੇ ਤਬ ਉੱਤਰ ਕਹੋ ਕੀ ਤਲਿਗੋ ਜੈ ਸਿਖ ਕੋ ਲਓ ਸੋਨੇ ਪਡਤ ਹੋਤ ਜਤ ਰਸਨਾ ਜਿਨਹੋਂ ਕੰਠ ਤਿਨ ਪਰ ਕਛ ਬਸਨਾ ਤੇ ਜਪਜੀ ਸਾਹਿਬ ਤੂੰ ਕਾਗਰ ਚਿਤ ਹੋ ਕੇ ਨਹੀਂ ਪਰਦਾ ਹੋਣਾ ਤੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਹੁਕਮ ਜਿਸ ਦੇ ਕੰਠ ਦੇ ਤੇ ਮਨ ਵਿੱਚ ਜਪਜੀ ਸਾਖ ਦਾ ਵਾਸਾ ਹੈ ਕੋਈ ਭੂਤ ਪ੍ਰੇਤ ਦੀ ਰੂਹ ਉਸ ਵਿੱਚ ਚੰਬਰ ਨਹੀਂ ਸਕਦਾ ਇਸ ਜਪਜੀ ਸਾਖ ਦੀ ਇਤਨੀ ਸ਼ਕਤੀ ਇਸ ਕਲਾਮ ਵਿੱਚ ਇਤਨਾ ਜ਼ੋਰ ਹੈ ਇਸ ਜਪਜੀ ਸਾਖ ਵਿੱਚ ਇਤਨੀ ਤਾਕਤ ਹੈ ਬਸ਼ਰ ਤੇ ਹਿਰਦੇ ਵਿੱਚ ਵਸੀ ਹੋਵੇ ਬਸ਼ਰ ਤੇ ਇਸ ਦਾ ਕੰਠ ਵਿੱਚ ਵਾਸਾ ਹੋਵੇ ਉਹ ਐਸੀ ਇੱਕ ਜ਼ੋਰਦਾਰ ਬਾਣੀ ਹੈ ਕਿ ਕੋਈ ਮਲੀਨ ਰੂਹ ਨੇੜੇ ਆ ਨਹੀਂ ਸਕਦੇ ਪਰ ਜਿਨ੍ਹਾਂ ਨੇ ਇਸ ਧੰਗ ਦਾ ਪ੍ਰਭਾਵ ਪਾਣਾ ਆਉਂਦਾ ਹੈ ਉਹ ਸੋਝੇ ਸੋਝੇ ਮਨੁੱਖ ਨੂੰ ਕਲਾਮ ਨਾਲੋਂ ਤੇ ਕੁਝ ਐਸੀਆਂ ਚੀਜ਼ਾਂ ਨਾਲੋਂ ਕੋੜਦੇ ਨੇ ਮੈਂ ਬਹੁਤਾ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੜਾ ਕਿਉਂ ਪਵਾ ਦਿੱਤਾ ਸਾਨੂੰ ਆਇਆ ਇਹਦੇ ਪਿੱਛੇ ਗੱਲ ਕੀ ਦਾਰਸ਼ਨਿਕ ਢੰਗ ਨਾਲ ਤਸਵੀਰ ਅੱਖਾਂ ਕਰੋਗੇ ਤਾਂ ਕੋਈ ਬਹੁਤੀ ਸਪਸ਼ਟ ਨਹੀਂ ਆਉਂਦੀ ਲੇਕਿਨ ਮੈਂ ਐਸਾ ਦੇਖਿਆ ਹੈ ਕੁਝ ਜੋਗੀਆਂ ਨੂੰ ਕੁਝ ਸਾਧਿਆਂ ਸਾਧੂਆਂ ਨੂੰ ਜਦੋਂ ਆਪਣੀ ਗੱਲ ਦਾ ਪ੍ਰਭਾਵ ਪਾਣਾ ਚਾਹੁੰਦੇ ਨੇ ਤੇ ਉਹ ਕਹਿੰਦੇ ਨੇ ਵੀ ਤੁਸੀਂ ਕੋਈ ਲੋਹੇ ਦੀ ਚੀਜ਼ ਤਾਂ ਨਹੀਂ ਪਹਿਨੀ ਹੋਈ ਗਲੇ ਦੇ ਵਿੱਚ ਹੱਥਾਂ ਦੇ ਵਿੱਚ ਜਾਂ ਸਿਰ ਦੇ ਵਿੱਚ ਕੋਈ ਹੋਵੇ ਲਵਾ ਛੱਡ ਦੇਣਾ ਇਹੋ ਜਿਹੀ ਹੁੰਦੇ ਆ ਤਵਾ ਨਹੀਂ ਪਾ ਸਕਦਾ ਫਿਰ ਦਸਮ ਗ੍ਰੰਥ ਦੀ ਇਹ ਸਿਰਲੇਖ ਸੁਣ ਕੇ ਮੈਨੂੰ ਚੇਤੇ ਆਉਂਦੀ ਹੈ ਸਰਬ ਲੋਕੀ ਰੱਖਾ ਹਮਨੇ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ ਹੈ ਕਿ ਐਸੀਆਂ ਜੜੀਆਂ ਮਨੁੱਖਾ ਪ੍ਰਾਕ੍ਰਿਤਿਕ ਮੰਡਲ ਵਿੱਚ ਨੇ ਜਿਨ੍ਹਾਂ ਤੋਂ ਸਰਬ ਲੋਕ धारण ਕਰਕੇ ਰੱਖਾ ਪ੍ਰਾਪਤ ਕੀਤੀ ਜਾ ਸਕਦੀ ਹੈ ਸ਼ੈ ਸਵਾਸਤੇ ਸਦਾ ਨੇ ਦਿੱਤਾ ਦੂਸਰਾ ਹੱਥੇ ਜਦੇ ਕਰਦੇ ਹਾਂ ਕਿ ਕੜਾ ਇੱਕ ਪ੍ਰਣ ਹੈ ਇਕਨਾਂ ਦੇ ਪਿੱਛੇ ਬੜੀ ਬਾਰੀਕੀ ਇਹ ਵੀ ਕੰਮ ਕਰ ਰਹੀ ਹੈ ਔਰ ਅੱਜ ਮੈਂ ਦੇਖਦਾ ਹਿੰਦੁਸਤਾਨ ਵਿੱਚ ਮੁਸਲਮਾਨ ਬੀਬੀਆਂ ਵੀ ਕਈ ਵਾਰ ਗੁਰਦੁਆਰੇ ਆ ਕੇ ਕੜਾ ਮੰਗਦੀਆਂ ਨੇ ਆਪਣੇ ਬੱਚਿਆਂ ਆਸਤੇ ਵੀ ਬੱਚਾ ਰਾਤ ਨੂੰ ਡਰ ਜਾਂਦਾ ਤੇ ਕੜਾ ਦ ਜੜਾ ਖੜਾ ਪਾਈ ਫਿਰਦਾ ਸਾਰਾ ਹਿੰਦੂ ਬੱਚੇ ਕੜਾ ਪਾੰਦੇ ਨੇ ਪੰਜਾਬ ਦੇ ਯੂਪੀ ਦੇ ਰਾਜਸਥਾਨ ਦੇ ਇਨਾ ਅੱਖਾਂ ਨੇ ਵੇਖੇ ਕੇ ਮਾਤਾਵਾਂ ਨੂੰ ਇਹ ਨਾਲ ਪਤਾ ਆ ਨਾ ਮਤ ਦੀਆਂ ਵੀ ਇਹ ਕਿਹੜੇ ਗੁਰਦੁਆਰੇ ਚ ਲੱਭ ਜਾਣਾ ਹੈ। ਤੋਂ ਆਕਰ ਮਨ ਵੀ ਹੋਨੇ ਬੱਚਿਆਂ ਦੇ ਕੜੇ। ਉਹ ਬੱਚਿਆਂ ਦੇ ਕੜੇ ਦਿਓ। ਇਸ ਗੱਲ ਨੂੰ ਸੂਖਸ਼ਮ ਰੂਪ ਵਿੱਚ ਇਹ ਸਾਹਤ ਤੱਕ ਮੰਨ ਲਿਆ ਗਿਆ ਹੈ ਕਿ ਬੱਚੇ ਦੇ ਹੱਥਾਂ 'ਚ ਕੜਾ ਹੋਵੇ ਤੇ ਡਰਦਾ ਨਹੀਂ। ਸੁੱਤਾ ਆ ਬੁਖਰਦਾ ਨਹੀਂ। جی کبھی کڑا نہیں ہے تو ڈر ہے روز ڈر اس طرح دے دن کے اگنک پرواڑ سامنے دیکھ کے اس کڑے دی کرامات دا پتا چل دا ہے کہ کتنی کراماتی چیز گروہ گوبند سنگھ جی مہاراج نے سانو بخش کی تھی ایک مہان دین ہے صاحب گروہ امرد صاحب جی کہ لگے کہ جیرا بندہ اپنے کنٹھ جگزی جی رکھ دا ہے کسی بھی ملین ملی اس دے پہ اثر نہیں پی سکتا ਔਰ ਅਗਰ ਕੋਈ ਬੰਦਾ ਝੋਲਣ ਲੱਗ ਪਿਆ ਤਾਂ ਸਮਝ ਲੈਣਾ ਚਾਹੀਦਾ ਕਿ ਸੇਬ ਆਪਣਾ ਪ੍ਰਭਾਵ ਪਾ ਲਿਆ ਔਰ ਇਹ ਚੀਜ਼ਾਂ ਹਨ ਕਿਸੇ ਵਕਤ ਫਿਰ ਵੀ ਮੈਂ ਖੁਲਾਸਾ ਕਰਾਂਗਾ ਮੈਂ ਇੱਕ ਚੰਗਾ ਮਾਨਪੁਰਸ਼ ਦੇਖਿਆ ਬੜਾ ਭਜਨੀਕ ਸੀ ਉਹਦੇ ਜੇਬ ਵਿੱਚ ਅਕਸਰ ਕਾਗਜ਼ ਜਲ ਜਾਇਆ ਕਰਦਾ ਕਦੇ ਵੀ ਜਨਾ ਜਲੇ ਤੇ ਉਹ ਕਾਗਜ਼ ਜਲ ਜਾ ਜੇ ਉਹ ਕਚਹਿਰਾ ਟੋਲਿਆ ਸਾਹਮਣੇ ਟੰਗੇ ਤਾਰ ਤੇ ਉਹ ਜਲ ਜਾਏ ਉਹਨੂੰ ਅਗ ਲੱਗ ਜਾ ਆਪੇ ਮੈਂ ਕੋਈ ਪ੍ਰਦਰਸ਼ ਵਿੱਚ ਗਹਿੰਤ ਤਰਮਾਦ ਪਾਣ ਦੀ ਕੋਸ਼ਿਸ਼ ਨਹੀਂ ਪਿਆ ਕਰਦਾ ਪਰ ਜੋ ਕੁਝ ਨਾ ਅੱਖਾਂ ਨੇ ਦੇਖਿਆ ਮੈਂ ਤੁਹਾਡੇ ਸਾਹਮਣੇ ਪਿਆ ਰੱਖਦਾ ਇਸ ਤਰ੍ਹਾਂ ਦੇ ਛੋਟੇ ਵੱਡੇ ਹੋਰ ਕ੍ਰਿਸ਼ਮੇ ਦੇਖੇ ਤੇ ਜਿਸੇ ਬੰਦੇ ਦੀ ਮੈਂ ਗੱਲ ਕਰ ਰਿਹਾ ਹਾਂ ਬੰਦਾ ਉਹ ਕੋਈ ਮਾਮੂਲੀ ਨਹੀਂ ਪਹੁੰਚਿਆ ਆਇਆ ਪੁਰਸ਼ ਅੱਖੇ ਗਿਆਨ ਦੀ ਐਸੀ ਗੱਲ ਹੋ ਜਾਂਦੀ ਪਤਾ ਨਹੀਂ ਕਿਉਂ ਮੈਂ ਤਾਂ ਕੋਈ ਪ੍ਰਖਿਆ ਤੁਹਾਡੀ ਲਹਿਰ ਹੋਇਆ ਕਰ ਕੋਈ ਆਪਣੇ ਕਾਲੇ ਇਲਮ ਦਾ ਤੁਹਾਡੇ ਤੇ ਪ੍ਰਭਾਵ ਪਾ ਰਿਹਾ ਔਰ ਤਾਂ ਵੀ ਕੋਸ਼ਿਸ਼ ਪਿਆ ਕਰਵਾ ਕਿਸੇ ਕੋਈ ਨਹੀਂ ਮੈਂ ਖਬੂਲ ਮੰਤਰ ਦਾ ਜਾਪ ਕਰੋ ਇੱਕ ਇਸ ਸੋਈਏ ਵਿੱਚ ਮੈਂ ਬੜੀਆਂ ਬਰਕਤਾਂ ਦੇਖੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਸੋਈਆ ਅਗਰ ਐਸਾ ਹਾਦਸਾ ਕਿਸੇ ਦੇ ਵੀ ਘਰੇ ਚ ਹੋਵੇ ਤੇ ਇਹ ਪੜਿਆ ਜਾਵੇ نیم انسار سویرے اٹھتے مجالے کوئی ایسی کٹنا اس گھر بے جائے روگن تے ارسوگن تے جل جوگن بہ بانت بچاوے ستر انیک چلاوت دکھاؤ تو تن ایک پاوے میں سمجھتا ایسا سدھ کلام ہے ایسا بچن ہے گرو گوگن سمجھیں جی مہاراج ایک دفعہ پڑھ آ کوئی ایسا روگ سوگ اس نے آ ہی نہیں سکتا ਐਸੀ ਕੋਈ ਘਟਨਾ ਘਟ ਨਹੀਂ ਸਕਦੀ ਇਸ ਵਾਰਕ ਨੇ ਇਸ ਵਾਸਤੇ ਅਰਜ਼ੀ ਕੀਤੀ ਹੈ ਕਿ ਕਈ ਬੰਦਿਆਂ ਨੂੰ ਜਦ ਇਹੋ ਜੀਆਂ ਦੀ ਕੋਈ ਮਾਮੂਲੀ ਰਿੱద్ధి ਸਿੱਧੀ ਲੱਭ ਪੈਂਦੀ ਉਹ ਉਥੇ ਪਾਸੇ ਚੱਲ ਪੈਂਦੇ ਹਨ ਔਰ ਆਪਣੀ ਪੂਜਾ ਕਰਾਉਣ ਦੇ ਆਸਰੇ ਤੋਂ سلسلہ ਇਤਨਾ ਵਧਾ ਛੱਡਦੇ ਨੇ ਕਿ ਬਿਲਕੁਲ ਕਾਲੀ ਦੁਨੀਆ 'ਚ ਪਹੁੰਚ ਜਾਂਦੇ ਨੇ ਬਿਲਕੁਲ ਉਸ ਦਾ ਇਸਤੇਮਾਲ ਗਲਤ ਕਰਨ ਲੱਗ ਪੈਂਦੇ ਨੇ ਕਹਿੰਦੇ ਨੇ وگانک جب غلط سوچے گا تو کی گا؟ ہائیڈروجن بم بنایا گا ساری دنیا نے مر جانا ہے ہوں سائنسدان کی تو ہائیڈروجن بم بنا گئے ساری دماغی شکتی اس نے اس گل کے چلا چیڈی ہے کوئی ایسی چیز بناو ایک کوئی دفعہ سوٹی ہے کہ کئی شہر نے اس تو ہو جا کوئی سوچن سوچنے یہ دھنگ چنگا تو نہیں ہے یہ مہان ملین دھنگ ہے سب تو گی برتی ہے کہ یہ سوچا جائے کوئی ایسی چیز بنائی کسی ملک پہ برائی ہے کہ سارا ملک تباہ ہو جائے برباد ہو جائے تو ٹھیک منتے ہیں سائنسدان کا دا دماغ بڑا باقمال ہے سوچنے کا ڈھنگ اس کا دا بڑا سونا یہ دماغ بڑا ودیا کام کرتا ہے لیکن دماغ چو چڑیا کہ ایک ایسا گولہ جہاں ساری دنیا تباہ ہو جائے تو جب جا ولک سوچے ہیں تو سائنسدان پہنچ گیا کتنے ہائیڈروجن بمب تے کہنے جب کوئی سادو غلط سوچے گا تے پہنچ جائے گا کالے علم تے بس این گل اور کوئی گل اگر اگر سائنسدان غلط سوچے گا انہی گل میں دسنا سائنس سائنسدان نے بہت کوئی سہولتاں بھی پیدا نے ਆਪ ਦੇ ਪ੍ਰਿਕਾਡਰਾਂ ਨੇ ਮਾਈਕ੍ਰੋਫੋਨ ਹੈ ਇਹ ਪੰਖੇ ਚੱਲ ਰਹੇ ਨੇ ਇਹ ਲਾਈਟ ਤੁਸੀਂ ਆ ਬਿਜਲੀ ਜਲਾ ਲੈਂਦੇ ਬੁਝਾ ਲੈਂਦੇ ਬੜਾ ਕੁਝ ਸਹੂਲਤਾ ਪੈਦਾ ਕੀਤੀ ਹੈ ਹੁਣ ਇੱਥੇ ਬੈਠੇ 4 ਘੰਟੇ ਦਿੱਲੀ ਪਹੁੰਚ ਜਾਂਦੇ ਹਵਾਈ ਜਾਜ ਦੇ ਰਾਹੀਂ ਸੈਂਸਦਾਨ ਦੀ ਦੇਣ ਬਹੁਤ ਵੱਡੀ ਹੈ ਪਰ ਜੇ ਸੈਂਸਦਾਨ ਹਲਕ ਸੋਚਣ ਲੱਗ ਪਏ ਤੇ ਹਾਈਡਰੋਜਨ ਬੰਬ ਤੇ ਪਹੁੰਚ ਜਾਂਦਾ ਆਈਟਮ ਬੰਬ ਤੇ ਪਹੁੰਚ ਜਾਂਦਾ ਸਾਡੂ ਦੀ ਦੇਣ ਬੜੀ ਹੈ ਲੇਕਿਨ ਜੇ ਸਾਧੂ ਗਲਤ ਸੋਚਣ ਲੱਗ ਪਏ ਤੇ ਕਾਲੇ ਇਲਮ ਤੇ ਪਹੁੰਚ ਜਾਂਦਾ ਉਹ ਵੀ ਬਹੁਤ ਗੰਦੀ ਥਾਂ ਤੇ ਪਹੁੰਚ ਜਾਂਦਾ ਔਰ ਬਹੁਤ ਸਾਰੇ ਡੇਰੇ ਸਿਰਫ ਇਸ ਕਾਲੇ ਇਲਮ ਦੇ ਅਖਾੜੇ ਬਣ ਕੇ ਰਹਿ ਗਏ ਬਹੁਤੇ ਝੂਲਣਾ ਹੀ ਹੈ ਨੱਚਣਾ ਤੇ ਟੱਪਣਾ ਹੈ ਹੋਰ ਕੁਝ ਨਹੀਂ ਔਰ ਇਸ ਦਾ ਹੀ ਆਪਣਾ ਜੋ ਹੈ ਉਹ ਪ੍ਰਭਾਵ ਪਾਈ ਜਾਂਦੇ ਨੇ ਸਾਧ ਕਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਜੀ ਕਿ ਰਿੱਧ ਸਿੱਧ ਨਾਮ ਹੈ ਕਿ ਦਾਸੀ ਇਹ ਤੇ ਨਾਮ ਦੀਆਂ ਦਾਸੀਆਂ ਨੇ ਸੁਪੇ ਸਿੱਧ ਇਹਨਾਂ ਦਾ ਇਸਤੇਮਾਲ ਕਰਨਾ ਹੋਰ ਗੱਲ ਹੈ ਪਰ ਆਪਣੀ ਕਾਰਜ ਸiddhi ਵਾਸਤੇ ਇਹਨਾਂ ਦਾ ਇਸਤੇਮਾਲ ਕਰਨਾ ਇਹ ਫਿਰ ਕਾਲਾ ਇਲਮ ਹੋ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਬੰਦਾ ਸਾਧਨਾ ਕਰਦਿਆਂ ਕਰਦਿਆਂ ਯੋਗ ਸਾਧਨਾ ਇਤਨੇ ਸਿੱਧੀ ਵੀ ਪ੍ਰਾਪਤ ਕਰ ਲਵੇ ਕਿੰਨੀ ਕਿ ਪਰਮਾਣੂ ਪਰ ਯੰਤ ਅਕਾਸ਼ੇ ਪਰਮਾਣੂ ਜਿੰਨਾ ਬਾਰੀਕ ਹੋ ਜਾਏ ਬਿਲਕੁਲ ਛੋਟਾ ਸੂਖਮ پھر آکش دا گون کرے کتنی کرے چ نین بھارین نانک بنا سا شدیتے گچھن شبد ہے کشمیری مطلب ہے چلنا گچھنا چلنا گون کرنا ਬਾਦਸ਼ਾਹ ਪ੍ਰਮਾਣ ਕਰਦਣੇ ਗਵਨ ਕਰਕੇ ਆਵੇ ਖੰਡਾ ਬ੍ਰਹਮੰਡਾਂ ਦਾ ਕਿਤਨੀ ਧੀਰ ਵਿੱਚ ਲੈਰ ਭਾਰ ਆਣ ਜਿਤਨੀ ਧੀਰ ਵਿੱਚ ਅੱਖ ਦੀ ਪਲਕ ਥੱਲੇ ਤੋਂ ਉੱਪਰ ਹੁੰਦੀ ਹੈ ਨਾ ਇੰਨੀ ਧੀਰ ਵਿੱਚ ਇਹ ਖੰਡਾ ਬ੍ਰਹਮੰਡਾਂ ਦਾ ਵਰਮਣ ਕਰਾਵੇ ਤੇ ਪ੍ਰਮਾਣੋ ਜਿੰਨਾ ਬਾਰੀਕ ਹੋ ਜਾਏ ਇੰਨਾ ਸੂਖਸ਼ਮ ਹੋ ਜਾਏ ਨਾਮਿਕ ਬਿਨਾ ਸਾਧੂ ਨਾ ਸੱਧਿਆ ਤੇ ਬਿਨਾ ਸਤ ਸੰਗਤ ਤੋਂ ਬਿਨਾ ਪ੍ਰਮਾਤਮਾ ਦੇ ਨਾਮ ਤੋਂ

ਉਹ ਐਸਾ ਵਾਤਾਵਰਣ ਬਣਾਉਂਦਾ ਐ ਐਸਾ ਮਾਹੌਲ ਬਣਾਉਂਦਾ ਬੱਤੂ ਝੂਲਣ ਲੱਗ ਪੈਂਦਾ ਇਸ ਤਰ੍ਹਾਂ ਦੇ ਹੋਰ ਮੈਂ ਕਈ ਦੇਖਣੇ ਚਾਹਦਾਂ ਹਿੰਦੁਸਤਾਨ ਵਿੱਚ ਤੇ ਉਹਨਾਂ ਦੇ ਝੂਲਣ ਦਾ ਐਸਾ ਪ੍ਰਭਾਵ ਚੇਲੇ ਵੱਧਦੇ ਜਾਂਦੇ ਨੇ ਚੇਲੇ ਵੱਧਦੇ ਜਾਂਦੇ ਨੇ ਹਾਲਾਂਕਿ ਸਤਗੁਰੂ ਦੀ ਬਾਣੀ ਕਹਿੰਦੀ ਇਹ ਵੀ ਕਿਰਸਤੇ ਦਾ ਮੋਹ ਹੈ ਸਾਧੂ ਰੁਕ ਗਿਆ ਬਿਲਕੁਲ ਰੁਕ ਗਿਆ ਜਿਹਦੀ ਗੱਲ ਮੈਂ